ਨਮਸਕਾਰ ਜੀ, ਰਾਮ ਰਾਮ ਜੀ। ਸਾਰੇ ਟੀਚਰਸ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਟੀਚਰ ਡੇ ਜਿਹੜਾ ਅਸੀਂ ਅੱਜ ਲਾਇਨ ਕਲੱਬ ਵੱਲੋਂ ਮਨਾ ਰਹੇ ਹਾਂ, ਲਾਇਨ ਕਲੱਬ ਰੋਇਲ ਵੱਲੋਂ ਅੱਜ ਅਸੀਂ ਇੱਥੇ ਨੌ ਟੀਚਰ ਜੋ ਸਾਡੇ ਇੱਥੇ ਸ਼ਹਿਰ ਦੇ ਸਰਕਾਰੀ ਸਕੂਲਾਂ ਦੇ ਔਰ ਪ੍ਰਾਈਵੇਟ ਸਕੂਲਾਂ ਦੇ ਟੀਚਰ ਨੇ, ਉਹਨਾਂ ਨੂੰ ਅੱਜ ਕਲੱਬ ਵੱਲੋਂ ਸਨਮਾਨਿਤ ਕਰਿਆ ਗਿਆ ਹੈ। ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਵੀ ਬੱਚਿਆਂ ਨੂੰ ਸਿੱਧੇ ਰਸਤੇ, ਸਿੱਧੇ ਮੀਨਸ ਪੜ੍ਹਾਈ ਤਾਂ ਆਪਾਂ ਕਰਾ ਹੀ ਰਹੇ ਹਾਂ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ, ਵੀ ਇਹੋ ਜਿਹੀ ਵੀ ਆਪਾਂ ਉਹਨਾਂ ਨੂੰ ਬੱਚਿਆਂ ਨੂੰ ਸਿੱਖਿਆ ਦਈਏ। ਪੜ੍ਹਾਈ ਦੇ ਨਾਲ ਨਾਲ ਜਿਹੜਾ ਨਸ਼ੇ ਦਾ ਅੱਜ ਕੋਹੜ ਚੱਲ ਰਿਹਾ ਜਿਹੜਾ ਇੱਥੇ ਅੱਜ ਪੰਜਾਬ 'ਚ, ਉਸ ਵਾਸਤੇ ਅਸੀਂ ਟੀਚਰਾਂ ਨੂੰ ਬੇਨਤੀ ਕਰੀ ਹੈ ਵੀ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਇਸ ਕੋਹੜ ਤੋਂ, ਜਿਹੜਾ ਨਸ਼ਿਆਂ ਦਾ, ਇਸ ਤੋਂ ਦੂਰ ਕਰਨ, ਉਹਨਾਂ ਨੂੰ ਇਸ ਬਾਰੇ ਵੀ ਸਿੱਖਿਆ ਦੇਣ।
ਅਧਿਆਪਕ ਦਿਵਸ ਆ, ਮੇਰੇ ਖਿਆਲ 'ਚ ਇੱਕ ਦਿਵਸ ਨਹੀਂ ਹੈ ਇਕੱਲਾ, ਇੱਕ ਮੌਕਾ ਜਦੋਂ ਅਸੀਂ ਆਪਣੇ ਗੁਰੂਆਂ ਦਾ, ਜਿਨ੍ਹਾਂ ਨੇ ਸਾਨੂੰ ਸਹੀ ਰਾਹ ਦਿਖਾਇਆ ਜ਼ਿੰਦਗੀ ਵਿੱਚ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਜਿਹੜਾ ਟੀਚਰ ਆ, ਅਧਿਆਪਕ ਆ, ਉਹ ਇੱਕ ਮੋਮਬੱਤੀ ਦੀ ਤਰ੍ਹਾਂ ਹੁੰਦਾ ਜਿਹੜਾ ਆਪਣੇ ਆਪ ਨੂੰ ਜਲ ਕੇ ਦੂਸਰਿਆਂ ਨੂੰ ਰੌਸ਼ਨੀ ਦਿੰਦਾ ਤੇ ਬੱਚਿਆਂ ਨੂੰ ਸਹੀ ਰਾਹ ਪਾਉਂਦਾ, ਜ਼ਿੰਦਗੀ ਉਹਨੂੰ ਸਹੀ ਰਸਤੇ ਦਿਖਾਉਂਦਾ ਉਹਨਾਂ ਨੂੰ। ਤੇ ਇਸ ਤੋਂ ਬਾਅਦ ਅਸੀਂ ਧੰਨਵਾਦ ਕਰਦੇ ਹਾਂ ਸਮਾਣਾ ਲਾਇਨਸ ਕਲੱਬ ਰਾਇਲ ਦਾ, ਜਿਨ੍ਹਾਂ ਨੇ ਅੱਜ ਇਸ ਅਧਿਆਪਕ ਮੌਕੇ ਤੇ ਸਾਨੂੰ ਸਨਮਾਨਿਤ ਕਰਕੇ ਜਿਹੜਾ ਸਾਡੀ ਇੰਪੋਰਟੈਂਸ ਸਾਨੂੰ ਦਿਖਾਈ ਕਿ ਟੀਚਰ ਇੱਕ ਜਿਹੜਾ ਬਹੁਤ ਹੀ ਇੰਪੋਰਟੈਂਟ ਜਗ੍ਹਾ ਰੱਖਦਾ ਆਪਣੀ ਸਮਾਜ ਦੇ ਵਿੱਚ, ਜਿਹੜਾ ਸਮਾਜ ਨੂੰ, ਬੱਚਿਆਂ ਨੂੰ ਸਹੀ ਦਿਸ਼ਾ ਦਿਖਾਉਂਦਾ। ਬਹੁਤ ਬਹੁਤ ਧੰਨਵਾਦ ਸਾਰੇ।
ਹੋਰ ਤੁਸੀਂ ਬੱਚਿਆਂ ਨੂੰ ਕੀ ਸੁਨੇਹਾ ਦਿਓਗੇ? ਦੇਖਿਆ ਜਾਵੇ ਤਾਂ ਜੀ ਪੂਰੇ ਪੰਜਾਬ ਦੇ ਵਿੱਚ ਇੱਕ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈਗਾ।
ਹਾਂਜੀ ਹਾਂ।
ਉਹਦੇ ਉੱਤੇ ਤੁਸੀਂ ਕੀ ਸੁਨੇਹਾ ਦਿਓਗੇ ਬੱਚਿਆਂ ਨੂੰ?
ਦੇਖੋ, ਜਿਹੜੇ ਬੱਚੇ ਅੱਜ ਕੱਲ੍ਹ ਨਸ਼ੇ ਵੱਲ ਜਾ ਰਹੇ ਆ, ਟੀਚਰ ਨੂੰ, ਅਧਿਆਪਕ ਨੂੰ ਅਜਿਹੀ ਸਿੱਖਿਆ ਦੇਣੀ ਚਾਹੀਦੀ ਹੈ ਬੱਚਿਆਂ ਨੂੰ ਕਿ ਉਹਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਸਹੀ ਰਸਤੇ ਦਿਖਾਓ, ਸਿੱਖਿਆ ਇਹੋ ਜਿਹੀ ਦਿਓ ਕਿ ਆਟੋਮੈਟਿਕਲੀ ਬੱਚੇ ਜਿਹੜੇ ਨਸ਼ੇ ਵੱਲ ਨਾ ਜਾਣ, ਬਿਜ਼ੀ ਰੱਖਣ ਬੱਚਿਆਂ ਨੂੰ ਪੜ੍ਹਾਈ ਵਿੱਚ।
ਹਾਂਜੀ।
ਅੱਜ 5 ਸਤੰਬਰ ਟੀਚਰਸ ਡੇ ਹੈ। ਇਸ ਦੇ ਲਈ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਟੀਚਰਸ ਭਾਈਆਂ ਨੂੰ, ਸਾਰਿਆਂ ਨੂੰ। ਤੇ ਇਸ ਟੀਚਰਸ ਡੇ ਤੇ, ਕਿਉਂਕਿ ਜੋ ਵੀ ਸਮਾਜ ਹੈ ਟੀਚਰ ਦੀ ਜ਼ਰੂਰ ਸੁਣਦਾ ਹੈ, ਤੇ ਟੀਚਰਸ ਡੇ ਤੇ ਮੈਂ ਇੱਕ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਅੱਜ ਕੱਲ੍ਹ ਜਿਹੜਾ ਨਸ਼ਾ ਹੈ, ਠੀਕ ਹੈ ਵੀ ਡਰੱਗਸ ਚੱਲ ਰਹੇ ਨੇ, ਬਟ ਉਸਦੀ ਜਗ੍ਹਾ ਅੱਜ ਕੱਲ੍ਹ ਸਮਾਰਟ ਜਿਹੜੇ ਆਪਣੇ ਫੋਨ ਹੈ, ਫੋਨ ਐਡਿਕਸ਼ਨ ਜ਼ਿਆਦਾ ਹੈ। ਤਾਂ ਆਪਾਂ ਨੂੰ ਸਮਾਜ ਵਿੱਚੋਂ ਫੋਨ ਐਡਿਕਸ਼ਨ ਨੂੰ ਖਤਮ ਕਰਨਾ ਹੈ। ਇਸ ਦੇ ਲਈ ਸਾਨੂੰ ਕੀ ਕਰਨਾ ਚਾਹੀਦਾ? ਫਸਟਲੀ ਤਾਂ ਅਸੀਂ ਆਪਣੇ ਆਪ ਨੂੰ ਹੀ ਰੋਕਣਾ। ਦੇਖੋ, ਆਪਾਂ ਨੂੰ ਸਭ ਨੂੰ ਹੀ ਪਤਾ ਹੈ ਕਿ ਆਪਾਂ ਫੋਨ ਦੇ ਕਿੰਨੇ ਐਡਿਕਟ ਹੋ ਚੁੱਕੇ ਹਾਂ। ਸਵੇਰੇ ਉੱਠਦੇ ਸਾਰ ਫੋਨ ਦੇਖਣਾ ਸ਼ੁਰੂ ਕਰ ਦੇਣਾ, ਰੋਲਿੰਗ ਸਕਰੋਲਿੰਗ ਸਭ ਕੁਝ ਕਰਦੇ ਹਾਂ। ਤਾਂ ਸਾਨੂੰ ਫੋਨ, ਉਹੀ ਚੀਜ਼ ਅਸੀਂ ਬੱਚਿਆਂ ਨੂੰ ਦਿੰਦੇ ਹਾਂ। ਅਸੀਂ ਆਪਣਾ ਕੰਮ ਕਰਨ ਲਈ ਛੋਟੇ ਛੋਟੇ ਬੱਚਿਆਂ ਦੇ ਮੋਬਾਈਲ ਫੜਾ ਦਿੰਦੇ ਹਾਂ। ਤਾਂ ਸਭ ਤੋਂ ਪਹਿਲੀ ਗੱਲ ਤਾਂ ਸਾਨੂੰ ਆਪਣੇ ਪੇਰੈਂਟਸ, ਜਿਹੜੇ ਪੇਰੈਂਟਸ ਹੈ, ਉਹਨਾਂ ਨੂੰ ਅਵੇਅਰ ਹੋਣਾ ਚਾਹੀਦਾ ਹੈ ਕਿ ਉਹ ਬੱਚਿਆਂ ਨੂੰ ਫੋਨ ਨਾ ਦੇਣ, ਕਿਉਂਕਿ ਫੋਨ ਇੱਕ ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ। ਇਹ ਜਿਹੜਾ ਫੋਨ ਹੈ, ਸਾਡੇ ਦਿਮਾਗ ਨੂੰ ਹੌਲੀ ਹੌਲੀ ਸਾਡੀ ਯਾਦਦਾਸ਼ਤ ਖਤਮ ਕਰਦਾ ਜਾ ਰਿਹਾ, ਕ੍ਰੈਮਿੰਗ ਬਿਲਕੁਲ। ਅਸੀਂ ਹਰ ਚੀਜ਼ ਗੂਗਲ ਤੋਂ ਦੇਖਣਾ ਸ਼ੁਰੂ ਕਰਤੀ, ਜਦੋਂ ਕਿ ਪਹਿਲਾਂ ਸਾਨੂੰ ਸਾਰਾ ਕੁਝ ਬਹੁਤ ਜ਼ਿਆਦਾ ਯਾਦ ਹੁੰਦਾ ਸੀ।
ਤਾਂ ਅਸੀਂ ਜਿਹੜਾ ਮੈਨੂੰ ਲੱਗਦਾ ਕਿ ਫੋਨ ਐਡਿਕਸ਼ਨ ਬਹੁਤ ਜ਼ਿਆਦਾ ਵੱਧ ਰਹੀ ਹੈ। ਇਸ ਦੀ ਜਗ੍ਹਾ ਸਾਨੂੰ ਮਤਲਬ ਕਿ ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦੇਣਾ ਚਾਹੀਦਾ। ਘਰ ਵਿੱਚ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਇੱਕ ਟਾਈਮ ਫਿਕਸ ਕਰ ਦਿਓ, 9 ਵਜੇ ਤੋਂ ਬਾਅਦ ਕਿਸੇ ਨੇ ਮੋਬਾਈਲ ਨਹੀਂ ਚੱਕਣਾ, ਤਾਂ ਜੋ ਆਪਾਂ ਆਪਣੀ ਫੈਮਿਲੀ ਨੂੰ ਟਾਈਮ ਦੇ ਸਕੀਏ।
ਨਹੀਂ, ਜਿਹੜਾ ਅੱਜ ਡਿਜੀਟਲ ਦਾ ਜਿਹੜਾ ਦੌਰ ਚੱਲ ਰਿਹਾ ਹੈਗਾ, ਤੁਹਾਡਾ ਸਕੂਲ ਦਾ ਕੰਮ ਵੀ ਤਾਂ ਫੋਨ ਦੇ ਉੱਤੇ ਆਉਂਦਾ ਜੀ।
ਸਰ, ਦੇਖੋ, ਕੰਮ ਕਰਨਾ ਇੱਕ ਜ਼ਰੂਰੀ ਹੈ, ਡਿਜੀਟਲ ਫੋਨਸ ਜ਼ਰੂਰੀ ਹੈ।
ਉਹਦੇ
ਮੈਂ ਨਹੀਂ ਕਹਿੰਦੀ ਕਿ ਡਿਜੀਟਲ ਫੋਨ ਯੂਜ਼ ਨਹੀਂ ਕਰਨੇ, ਕਰਨੇ ਹੈ, ਲੇਕਿਨ ਉਹ ਇੱਕ ਲਿਮੀਟੇਸ਼ਨਸ ਹੋਣੀਆਂ ਚਾਹੀਦੀਆਂ ਨੇ। ਆਪਾਂ ਐਕਸੈਸ 'ਚ ਯੂਜ਼ ਕਰਦੇ ਹਾਂ, ਆਪਾਂ ਬਿਨਾਂ ਮਤਲਬ ਰੀਲਸ ਦੇਖੀ ਜਾਂਦੇ ਹਾਂ, ਬਿਨਾਂ ਮਤਲਬ ਦੇ ਫੇਸਬੁੱਕ 'ਤੇ ਆਈਡੀਜ਼ ਸਭ ਕੁਛ ਦੇਖੀ ਜਾਂਦੇ ਹਾਂ। ਜਿੱਥੇ ਸਾਡਾ ਕੰਮ ਹੈ ਉਹ ਤਾਂ ਅਸੀਂ ਯੂਜ਼ ਕਰਨਾ ਹੈ ਨਾ ਮੂਵ ਫੋਨ, ਕਿਉਂਕਿ ਅੱਜ ਕੱਲ੍ਹ ਕੰਮ ਤਾਂ ਸਾਰੇ ਬਿਜ਼ਨਸ ਫੋਨ 'ਤੇ ਨੇ, ਅਡਿਕਟ ਹੋਏ ਪਏ ਆਪਾਂ, ਬਿਨਾਂ ਮਤਲਬ ਦੀਆਂ ਚੀਜ਼ਾਂ ਦੇਖ ਰਹੇ, ਉਹਨਾਂ ਨੂੰ ਘਟਾਉਣਾ ਸੀ। ਬਾਕੀ ਸਭ ਤੋਂ ਮੇਨ ਮੈਂ ਬੱਚਿਆਂ ਲਈ ਕਿਹਾ, ਕਿਉਂਕਿ ਬੱਚਿਆਂ ਦੀ ਸਟੱਡੀ 'ਤੇ ਬਹੁਤ ਅਸਰ ਪੈਂਦਾ ਇਸ ਚੀਜ਼ ਦਾ। ਜੇ ਬੱਚੇ ਐਕਸੈਸ 'ਚ ਫੋਨ ਦੇਖਦੇ ਆ, ਉਹ ਪੜ੍ਹਾਈ ਤਾਂ ਹੌਲੀ ਹੌਲੀ ਸਾਨੂੰ ਪਤਾ ਲੱਗਦਾ ਵੀ ਬੱਚੇ ਜਿਹੜੇ ਆ ਪੜ੍ਹਾਈ ਤੋਂ ਦੂਰ ਹੁੰਦੇ ਜਾ ਰਹੇ ਆ। ਤਾਂ ਮੈਨੂੰ ਟੀਚਰਸ ਦੇ ਹੋਣ ਦੇ ਨਾਤੇ ਇਹੀ ਮੈਂ ਕਹਾਂਗੀ ਕਿ ਪੇਰੈਂਟਸ ਨੂੰ ਅਵੇਅਰ ਹੋਣਾ ਚਾਹੀਦਾ, ਛੋਟੇ ਛੋਟੇ ਬੱਚਿਆਂ ਨੂੰ ਫੋਨਸ ਨਹੀਂ ਥਮਾਉਣੇ ਚਾਹੀਦੇ।